ਦੀਆਂ ਉਦਾਹਰਨਾਂ ਮਹਾਰਾਜ ਜੀ ਨੇ ਇੰਨਾ ਕੁਝ ਸਮਝਾਇਆ ਸਾਨੂੰ। ਮਕਸਦ ਸੀ, ਉਹ ਮਕਸਦ ਕੀ ਸੀ? ਉਹ ਸਾਡੀ ਭਲਾਈ ਦਾ ਸੀ, ਉਹ ਸਾਡੇ ਭਲੇ ਦਾ ਹੀ ਹੈ, ਤਾਂ ਕਿ ਅਸੀਂ ਜੋ ਦੁੱਖਾਂ ਤਕਲੀਫਾਂ ਦੇ ਵਿੱਚ ਰਹਿ ਕੇ ਜੀਵਨ ਕੱਟ ਰਹੇ ਹਾਂ, ਬਜਾਏ ਇਸ ਦੇ ਅਸੀਂ ਸੁੱਖ ਸ਼ਾਂਤੀ ਤੇ ਖੁਸ਼ੀਆਂ ਖੇੜਿਆਂ ਨਾਲ ਇਸ ਜੀਵਨ ਨੂੰ ਜਿਉਂ ਸਕੀਏ। ਇੱਕ ਜੀਵਨ ਨੂੰ ਕੱਟਣਾ, ਜ਼ਿੰਦਗੀ ਨੂੰ ਕੱਟਣਾ ਤੇ ਇੱਕ ਜ਼ਿੰਦਗੀ ਨੂੰ ਜਿਉਣਾ, ਦੋਵਾਂ ਵਿੱਚ ਬੜਾ ਅੰਤਰ ਹੈ, ਬੜਾ ਫਰਕ ਹੈ। ਇਹ ਮਨੁੱਖਾ ਜਨਮ ਇੱਕੋ ਵਾਰ ਮਿਲਿਆ, ਜੇ ਤਾਂ ਇਸ ਨੂੰ ਦੁੱਖਾਂ ਦੇ ਵਿੱਚ ਹੀ ਕੱਟੀ ਗਏ ਤੇ ਕੀ ਫਾਇਦਾ? ਕਦੇ ਲੜਾਈ, ਕਦੇ ਝਗੜਾ, ਕਦੇ ਈਰਖਾ, ਕਦੇ ਦ્વੈਸ਼, ਕਿਸੇ ਨਾਲ ਗੁੱਸਾ ਗਿਲਾ, ਜੇ ਇਸ ਤਰ੍ਹਾਂ ਹੀ ਇਹ ਜੀਵਨ ਲੰਘਾ ਦਿੱਤਾ, ਕੱਟ ਦਿੱਤਾ ਤੇ ਕੀ ਫਾਇਦਾ? ਮਹਾਰਾਜ ਕਹਿੰਦੇ ਬਜਾਏ ਇਸ ਦੇ ਭਾਈ ਤੂੰ ਇਹ ਦੁੱਖਾਂ, ਕਲੇਸ਼ਾਂ, ਲੜਾਈ ਝਗੜੇ, ਈਰਖਾ, ਦ્વੈਸ਼, ਚੋਰੀ, ਨਿੰਦਿਆ, ਚੁਗਲੀ, ਬੇਈਮਾਨੀ, ਠੱਗੀ ਠੋਰੀ, ਇਹਨਾਂ ਸਾਰੀਆਂ ਭੈੜੀਆਂ ਆਦਤਾਂ ਨੂੰ ਛੱਡ ਕੇ ਐਨ ਖੁਸ਼ੀ ਦੇ ਨਾਲ ਜੀਵਨ ਜਿਉਂ। ਇਸ ਚੀਜ਼ਾਂ ਨੂੰ ਜੋ ਨੁਕਤੇ ਮਹਾਰਾਜ ਨੇ ਸਮਝਾਏ ਨੇ, ਇਹਨਾਂ ਨੂੰ ਸਮਝ ਕੇ ਮੈਂ, ਮੇਰੀ, ਹਉਮੈ, ਇਹਦਾ ਤਿਆਗ ਕਰਕੇ ਜ਼ਿੰਦਗੀ ਜਿਉਂ, ਫਿਰ ਦੇਖੀ ਮਹਾਰਾਜ ਕਹਿੰਦੇ ਕਿੰਨਾ ਆਨੰਦ ਆਉਂਦਾ। ਇਸ ਕਰਕੇ ਗੁਰੂ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਆਪਣਾ ਸੁਭਾਅ ਨਹੀਂ ਤਿਆਗਣਾ। ਗੁਰੂ ਮਹਾਰਾਜ ਜੀ ਦਾ ਜੋ ਬਿਰਦ ਹੈ ਸਾਨੂੰ ਗਿਆਨ ਦੇਣ ਦਾ, ਸਾਨੂੰ ਮਤ ਦੇਣ ਦਾ, ਸੁਮਤ ਦੇਣ ਦਾ, ਉਹ ਮਹਾਰਾਜ ਸਾਨੂੰ ਬਖਸ਼ਦੇ ਰਹਿਣਗੇ। ਅੱਜ ਜੋ ਆਪ ਜੀ ਨੇ ਪਵਿੱਤਰ ਸ਼ਲੋਕ ਸਰਵਣ ਕੀਤਾ, ਮਹਾਰਾਜ ਜੀ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਮਹਾਰਾਜ ਕੀ ਬਚਨ ਕਰ ਰਹੇ ਨੇ? ਸ਼ਲੋਕ ਮਹਿਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ। ਜਾ ਪੱਕਾ ਤਾਂ ਕੱਟਿਆ ਰਹੀ ਸੋ ਪੱਲਰ ਵਾੜ। ਸਤਿਗੁਰੂ ਜੀ ਨੇ ਜੋ ਉਦਾਹਰਨ ਦਿੱਤੀ ਹੈ ਨਾ, ਜਿਵੇਂ ਅੱਜ ਕੱਲ੍ਹ ਆਪ ਜੀ ਦੇਖੋਗੇ ਸ਼ਹਿਰ ਤੋਂ ਥੋੜ੍ਹਾ ਬਾਹਰ ਜਾ ਕੇ ਤੇ ਕਣਕ ਦੀ ਫਸਲ ਪੂਰੀ ਤਿਆਰ ਖੜ੍ਹੀ ਹੋਏਗੀ, ਕਿਤੇ ਥੋੜ੍ਹੀ ਬਹੁਤਾ ਕੋਈ ਹਰਾ ਸਿੱਟਾ ਰਹਿ ਗਿਆ ਹੋਏ, ਨਹੀਂ ਤੇ ਹੁਣ ਇਹ ਮੌਸਮ ਹੈ ਜਿਹੜਾ ਵਿਸਾਖੀ ਦੇ ਨੇੜੇ ਆ ਕੇ ਫਸਲ ਇਹ ਸਾਰੀ ਕੱਟੀ ਜਾਂਦੀ ਹੈ ਕਣਕ ਦੀ, ਵਾਢੀ ਸ਼ੁਰੂ ਹੋ ਜਾਂਦੀ ਹੈ, ਕਈ ਥਾਵਾਂ ਤੇ ਸ਼ੁਰੂ ਹੋਈ ਹੈ, ਕਈ ਥਾਵਾਂ ਤੇ ਹੋਣ ਵਾਲੀ ਹੈ। ਗੁਰੂ ਮਹਾਰਾਜ ਜੀ ਕਹਿੰਦੇ ਮਾੜਾ ਜਿਹਾ ਇਸ ਫਸਲ ਵੱਲ ਧਿਆਨ ਮਾਰੋ। ਇਹ ਕੁਦਰਤ ਸਾਨੂੰ ਬੜਾ ਕੁਝ ਸਿਖਾਉਂਦੀ ਹੈ, ਅਸੀਂ ਸਿੱਖਦੇ ਨਹੀਂ। ਗਿਆਨ ਸਾਡੇ ਚਾਰੋਂ ਪਾਸੇ ਪ੍ਰਮਾਤਮਾ ਨੇ ਪਸਾਰਿਆ ਹੋਇਆ ਹੈ, ਉਹਦਾ ਵਾਹਿਗੁਰੂ ਜੀ ਦਾ ਗਿਆਨ ਜੇ ਅਸੀਂ ਲਈਏ, ਜੇ ਅਸੀਂ ਉਹ ਤੋਂ ਕੁਝ ਸਮਝੀਏ, ਸਿੱਖੀਏ ਤਾਂ, ਪਰ ਅਸੀਂ ਸਿੱਖਦੇ ਨਹੀਂ। ਮਹਾਰਾਜ ਸਿਖਾਉਂਦੇ ਨੇ। ਮਹਾਰਾਜ ਕੀ ਕਹਿੰਦੇ? ਜਾਂ ਪੱਕਾ ਤਾਂ ਕੱਟਿਆ। ਜਦੋਂ ਮਹਾਰਾਜ ਕਹਿੰਦੇ ਕਣਕ ਦੀ ਇਹ ਫਸਲ ਹੈ ਜਿਹੜੀ ਪੱਕ ਗਈ, ਫਿਰ ਇਸ ਨੂੰ ਕੱਟਿਆ ਜਾਂਦਾ ਹੈ। ਰਹੀ ਸੋ ਪੱਲਰ ਵਾੜ, ਤੇ ਇਹ ਫਸਲ ਨੂੰ ਕੱਟਣ ਦੀ ਜੁਗਤੀ ਹੈ। ਫਸਲ ਨੂੰ ਕੱਟਿਆ ਜਾਂਦਾ ਹੈ, ਜਿਹੜੇ ਕਣਕ ਦੇ ਉੱਪਰ ਛਿੱਟੇ ਹੁੰਦੇ ਹਨ। ਕੰਪੈਨਾਂ ਚੱਲਦੀਆਂ ਨੇ ਅੱਜ ਕੱਲ੍ਹ। ਮਹਾਰਾਜ ਜੀ ਨੇ ਤੇ ਉਹਨਾਂ ਵੇਲਿਆਂ ਦੇ ਸਮੇਂ ਦੇ ਨਾਲ ਸਾਨੂੰ ਸਮਝਾਇਆ ਹੈ, ਭਾਵੇਂ ਅੱਜ ਦੇ ਸਮੇਂ ਨਾਲ ਸਮਝ ਲਓ ਮਸ਼ੀਨਰੀ, ਭਾਵੇਂ ਉਸ ਸਮੇਂ ਦੇ। ਉਸ ਸਮੇਂ ਕੀ ਕੀਤਾ ਜਾਂਦਾ ਸੀ ਵੀ ਉੱਪਰੋਂ ਉੱਪਰੋਂ ਜਿਹੜੇ ਛਿੱਟੇ ਛਿੱਟੇ ਸਨ ਉਹ ਹੀ ਕੱਟੇ ਜਾਂਦੇ ਸਨ। ਅੱਜ ਕੱਲ੍ਹ ਵੀ ਕੰਪੈਨਾਂ ਜਿਹੜੀਆਂ ਚੱਲਦੀਆਂ ਉਹ ਵੀ ਉੱਪਰੋਂ ਉੱਪਰੋਂ ਲਾਪਰਦੀਆਂ ਨੇ, ਥੱਲੇ ਜਿਹੜਾ ਉਹਦਾ ਨਦੀਨ ਹੈ, ਜਿਹੜਾ ਉਹ ਬਾਕੀ ਜਿਹੜਾ ਰਹਿ ਜਾਂਦਾ ਹੈ ਉਹ ਥੱਲੇ ਰਹਿ ਜਾਂਦਾ, ਉਹਦੀ ਫਿਰ ਬਾਅਦ 'ਚ ਜਾਂ ਤੂੜੀ ਬਣਦੀ ਹੈ ਜਾਂ ਉਸ ਨੂੰ ਸਾੜਿਆ ਜਾਂਦਾ। ਮਹਾਰਾਜ ਕਹਿੰਦੇ ਜਾਂ ਪੱਕਾ ਤਾਂ ਕੱਟਿਆ ਰਹੀ ਸੋ ਪੱਲਰ ਵਾੜ। ਜਦੋਂ ਕਣਕ ਪੱਕ ਗਈ, ਫਸਲ ਪੱਕ ਗਈ, ਉੱਪਰੋਂ ਉੱਪਰੋਂ ਛਿੱਟੇ ਕੱਟ ਲਏ, ਰਹੀ ਸੋ ਪੱਲਰ ਵਾੜ, ਜਿਹੜਾ ਥੱਲੇ ਵਾਲਾ ਸੀ ਉਹਦਾ ਹਿੱਸਾ, ਉਹਦਾ ਤਣਾ, ਉਹ ਸਾਰਾ ਉੱਥੇ ਹੀ ਖੇਤ ਦੇ ਵਿੱਚ ਰਹਿ ਗਿਆ। ਸਣ ਕਿਸਾਰਾਂ ਚਿੱਥਿਆ ਕਣ ਲਿਆ ਤਨ ਝਾੜ। ਪਹਿਲੇ ਸਮੇਂ ਵਿੱਚ ਅਜੋਕਾ ਯੁੱਗ ਨਹੀਂ ਸੀ, ਮਸ਼ੀਨਰੀ ਨਹੀਂ ਸੀ, ਤੇ ਕਿਵੇਂ ਮਹਾਰਾਜ ਕਹਿੰਦੇ ਨੇ ਵੀ ਉਹਦੇ ਤੋਂ ਫਸਲ ਪ੍ਰਾਪਤ ਦਾਣਾ ਕੱਢਿਆ ਜਾਂਦਾ ਸੀ। ਸਣ ਕਿਸਾਰਾਂ ਚਿੱਥਿਆ, ਚਿੱਥਿਆ ਦਾ ਭਾਵ ਹੈ ਕਿ ਦਰੜਨਾ, ਉਹਨੂੰ ਇੱਕ ਥਾਂ ਤੇ ਬੋਲ ਲਾ ਕੇ ਸਾਰੇ ਛਿੱਟੇ ਇਕੱਠੇ ਕਰਕੇ ਤੇ ਉਹਨੂੰ ਗਾਹਿਆ ਜਾਂਦਾ ਸੀ ਬਲਦਾਂ ਦੇ ਨਾਲ ਜਾਂ ਕਿਸੇ ਹੋਰ ਭਾਰੀ ਸ਼ੈ ਦੇ ਨਾਲ, ਜਿਵੇਂ ਜਿਵੇਂ ਉਸ ਵੇਲੇ ਦੀ ਤਕਨੀਕ ਸੀ। ਆਪ ਜੀਆਂ ਤੋਂ ਵਡੇਰੇ ਉਮਰ ਦੇ ਆਪ ਨੂੰ ਵੱਧ ਪਤਾ ਹੈ ਪਹਿਲਾਂ ਦੇ ਸਮੇਂ ਦਾ। ਤਾਂ ਉਸ ਨੂੰ ਗਾਹਿਆ ਜਾਂਦਾ ਸੀ। ਮਹਾਰਾਜ ਕਹਿੰਦੇ ਕਣ ਲਿਆ ਤਨ ਝਾੜ। ਕਣ ਕਿਹਾ ਗਿਆ ਸਤਿਗੁਰੂ ਜੀ ਨੇ ਕਣਕ ਨੂੰ, ਤੇ ਤਨ ਕਿਹਾ ਕਣਕ ਦਾ ਬਾਹਰ ਵਾਲਾ ਛਿਲਕਾ। ਕਣ ਲਿਆ ਤਨ ਝਾੜ, ਜਿਹੜਾ ਕਣਕ ਦਾ ਤਨ ਸੀ, ਬਾਹਰੀ ਛਿਲਕਾ ਸੀ, ਉਹ ਝਾੜ ਦਿੱਤਾ, ਉਡਾ ਦਿੱਤਾ ਹਵਾ ਦੇ ਵਿੱਚ, ਉਹਦੇ ਵਿੱਚੋਂ ਕਣਕ ਕੱਢ ਲਈ। ਸਮਝ ਰਹੇ ਹੋ ਨਾ? ਕਣਕ ਦੀ ਫਸਲ ਉੱਪਰੋਂ ਉੱਪਰੋਂ ਕੱਟ ਲਈ, ਫਿਰ ਉਸ ਨੂੰ ਗਾਹਿਆ ਗਿਆ, ਉਹਦੇ ਵਿੱਚੋਂ ਕਣਕ ਕਣਕ ਕੱਢ ਲਈ, ਬੀਜ ਕੱਢ ਲਿਆ, ਬਾਕੀ ਝਾੜ ਦਿੱਤਾ। ਮਹਾਰਾਜ ਕਹਿੰਦੇ ਅੱਗੇ ਕੀ ਹੁੰਦਾ ਹੈ ਉਸ ਤੋਂ ਬਾਅਦ ਕਣਕ ਦਾ? ਦੋਏ ਪੁੜ ਚੱਕੀ ਜੋੜ ਕੈ ਪੀਸਣ ਆਏ ਬਹਿਠ। ਫਿਰ ਚੱਕੀ ਦੇ ਵਿੱਚ ਜਾਂਦਾ ਹੈ ਉਹ ਕਣਕ ਦਾ ਦਾਣਾ। ਜਿਹੜੀ ਗੋਲ ਚੱਕੀ ਪੁਰਾਤਨ ਸਮੇਂ ਦੀ ਚੱਲਦੀ ਹੁੰਦੀ ਸੀ, ਆਪ ਜੀ ਨੇ ਦੇਖੀ, ਅੱਜ ਕੱਲ੍ਹ ਵੀ ਬੜੇ ਥਾਵਾਂ ਤੇ ਮਿਲਦੀ ਹੈ। ਕਈ ਜਿਹੜੇ ਪਸੰਦ ਕਰਦੇ ਨੇ ਵੀ ਅਸੀਂ ਆਪਣੇ ਹੱਥੀਂ ਸਾਰਾ ਕੁਝ ਕਰੀਏ, ਕਈਆਂ ਨੇ ਰੱਖੀਆਂ ਹੋਈਆਂ ਨੇ। ਬੇਸ਼ੱਕ ਉਹਨਾਂ ਤੇ ਮੋਟਰਾਂ ਫਿੱਟ ਕਰ ਦਿੱਤੀਆਂ, ਕਈ ਕੁਛ ਤਕਨੀਕ ਬਦਲ ਗਈ ਹੈ ਨਾ। ਪਹਿਲੇ ਸਮੇਂ ਵਿੱਚ ਕੀ ਸੀ ਕਿ ਉਹ ਦੋ ਪੁੜ ਚੱਕੀ ਦੇ ਪੱਥਰ ਦੇ ਜੋੜ ਕੇ ਸਿਸਟਮ ਲਗਾ ਕੇ ਤੇ ਉਹਦੇ ਇੱਕ ਵਿਚਕਾਰ ਡੰਡਾ ਉਹਦੇ ਤੋਂ ਪਾਇਆ ਜਾਂਦਾ ਸੀ ਦਾਣਾ, ਤੇ ਗੋਲ ਗੋਲ ਘੁਮਾਇਆ ਜਾਂਦਾ ਸੀ, ਪੀਸੇ ਜਾਂਦੇ ਸਨ ਦਾਣੇ। ਮਹਾਰਾਜ ਜੀ ਕਹਿੰਦੇ ਇੱਕ ਹੈਰਾਨੀਜਨਕ ਕੌਤਕ ਵੇਖਿਆ ਜਦੋਂ ਇਹ ਸਭ ਕੁਝ ਹੋ ਰਿਹਾ ਨਾ।
ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਕਹਿੰਦੇ ਜਦੋਂ ਉਸ ਚੱਕੀ ਤੇ ਗੋਲ ਗੋਲ ਘੁਮਾਇਆ ਜਾਂਦਾ ਹੈ, ਉਹ ਡੰਡੇ ਦੇ ਨਾਲ ਜਿਹੜੇ ਲੱਗੇ ਰਹਿ ਜਾਂਦੇ ਨੇ ਨਾ ਦਾਣੇ, ਉਹ ਪੀਸਣ ਤੋਂ, ਪੀਹਣ ਤੋਂ ਬਚ ਜਾਂਦੇ ਨੇ। ਜਿਹੜੇ ਉਹ ਦਰ ਤੋਂ ਦੂਰ ਹੋ ਗਏ ਨਾ, ਉਹ ਪੀਹੇ ਗਏ। ਜਿਹੜੇ ਨਾਲ ਜੁੜੇ ਰਹੇ, ਜਿਹੜੇ ਨਾਲ ਲੱਗੇ ਰਹੇ, ਗੁਰੂ ਮਹਾਰਾਜ ਕਹਿੰਦੇ ਉਹ ਉਹਨਾਂ ਦਾ ਬਚਾਅ ਹੋ ਗਿਆ, ਉਹ ਬਚੇ ਰਹਿ ਗਏ। ਇਸੇ ਤਰ੍ਹਾਂ ਇਨ ਬਿਨ ਗੁਰੂ ਮਹਾਰਾਜ ਕਹਿੰਦੇ ਭਾਈ ਸਾਡਾ ਜੀਵਨ ਹੈ, ਅਸੀਂ ਇਸ ਸੰਸਾਰ ਵਿੱਚ ਆਏ ਹਾਂ, ਦੁਨੀਆ ਵਿੱਚ ਆਏ ਹਾਂ, ਜੇ ਅਸੀਂ ਵਾਹਿਗੁਰੂ ਦੇ ਨਾਲ, ਗੁਰੂ ਦੇ ਦਰ ਨਾਲ ਜੁੜੇ ਰਹੇ ਤੇ ਬਚੇ ਰਵਾਂਗੇ, ਜੇ ਨਾ ਜੁੜ ਸਕੇ, ਜੇ ਨਾ ਜੁੜੇ ਰਹੇ ਤਾਂ ਸਾਧ ਸੰਗਤ ਜੀਓ ਅਸੀਂ ਮੋਹ ਮਾਇਆ ਵਿੱਚ ਖਚਤ ਹੋ ਜਾਵਾਂਗੇ, ਖੁਆਰ ਹੋ ਜਾਵਾਂਗੇ, ਪੀਹੇ ਜਾਵਾਂਗੇ। ਜਿਵੇਂ ਕਣਕ ਪੀਹੀ ਗਈ ਤੇ ਉਵੇਂ ਅਸੀਂ ਪੀਹੇ ਜਾਵਾਂਗੇ। ਬਚਣਾ ਚਾਹੁੰਦੇ ਹਾਂ ਤਾਂ ਗੁਰੂ ਦੇ ਦਰ ਨਾਲ ਜੁੜ ਕੇ ਰਹਿਣਾ ਪਏਗਾ। ਅੱਜ ਦਾ ਸਮਾਂ, ਅੱਜ ਦਾ ਹਾਲਾਤ ਆਪ ਜੀ ਜਾਣਦੇ ਹੋ ਕਿਤਨੇ ਭਿਆਨਕ ਹੋ ਗਏ ਨੇ। ਕੈਸਾ ਕੈਸਾ ਅੱਗੇ ਸਮਾਂ ਸਾਧ ਸੰਗਤ ਜੀ ਉਹ ਆਈ ਜਾ ਰਿਹਾ ਹੈ ਵੀ ਸੋਚ ਸੋਚ ਕੇ ਹੀ ਹੈਰਾਨੀ ਹੁੰਦੀ ਹੈ ਵੀ ਦੁਨੀਆ ਕਿਹੜੇ ਪਾਸੇ ਜਾ ਰਹੀ ਹੈ, ਕੀ ਕਰ ਰਹੀ ਹੈ, ਕੀ ਕਰਨਾ ਚਾਹ ਰਹੀ ਹੈ, ਕੀ ਪਾਣਾ ਚਾਹ ਰਹੀ ਹੈ। ਆਪ ਜੀ ਨੂੰ ਪਤਾ ਹੋਏਗਾ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਅੱਜ ਕੱਲ੍ਹ ਜੋ ਬਹੁਤ ਚੱਲ ਰਿਹਾ ਹੈ, ਸੇ ਸਾਰੀਆਂ ਸਾਜ਼ਿਸ਼ਾਂ ਸਾਧ ਸੰਗਤ ਜੀ ਮੈਂ ਸਮਝਦਾ ਕਿ ਸਿੱਖਾਂ ਦੇ ਕਿਰਦਾਰ ਨੂੰ, ਸਿੱਖੀ ਦੇ ਛਵੀ ਨੂੰ ਵਿਗਾੜਨ ਦੀਆਂ ਨੇ। ਕਿਸੇ ਸਮੇਂ ਦੁਸ਼ਮਣੀ ਫੌਜਾਂ ਨੇ, ਮੁਗਲਾਂ ਨੇ ਜ਼ੋਰ ਲਾਇਆ ਸਿੰਘਾਂ ਨੂੰ ਖਤਮ ਕਰਨ ਦਾ, ਖਾਲਸੇ ਨੂੰ ਖਤਮ ਕਰਨ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਸਾਧ ਸੰਗਤ ਜੀ ਸ਼ੁਰੂਆਤ ਹੋ ਗਈ ਸੀ। ਮਹਾਰਾਜ ਨੇ ਪੰਥ ਦੀ ਆਰੰਭਤਾ ਕੀਤੀ, ਨਾਨਕ ਨਿਰਮਲ ਪੰਥ ਚਲਾਇਆ। ਜਿਸ ਦਿਨ ਮਹਾਰਾਜ ਨੇ ਨਿਰਮਲ ਪੰਥ ਚਲਾਇਆ ਸੀ ਨਾ, ਉਸੇ ਦਿਨ ਵਿਰੋਧੀ ਖੜੇ ਹੋ ਗਏ ਸਨ। ਉਸੇ ਦਿਨ ਵੀ ਗੁਰੂ ਨਾਨਕ ਸਾਹਿਬ ਨੇ ਜਿਹੜਾ ਪੰਥ ਧਰਮ ਚਲਾਇਆ ਇਸ ਨੂੰ ਡੇਗਣਾ। ਤੇ ਸਾਧ ਸੰਗਤ ਜੀਓ ਅੱਜ ਤੱਕ 550 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਅੱਜ ਤੱਕ ਉਹਨਾਂ ਵਿਰੋਧੀਆਂ ਦਾ ਜ਼ੋਰ ਲੱਗਾ ਹੋਇਆ ਵੀ ਗੁਰੂ ਨਾਨਕ ਦੇ ਪੰਥ ਨੂੰ ਡੇਗਣਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੰਥ ਨੂੰ, ਸਿੱਖੀ ਨੂੰ ਡੇਗਣ ਵਾਸਤੇ ਸਾਰਾ ਇਤਿਹਾਸ ਭਰਿਆ ਪਿਆ। ਪਤਾ ਨਹੀਂ ਕਿੰਨੀਆਂ ਕੁ ਸਾਜ਼ਿਸ਼ਾਂ, ਕਿਤਨੇ ਕੁ ਹਮਲੇ, ਕੀ ਕੁਛ ਨਹੀਂ ਇਹਨਾਂ ਵਿਰੋਧੀਆਂ ਨੇ ਕੀਤਾ। ਆਪ ਜੀ ਪੜ੍ਹ ਪੜ੍ਹ ਕੇ ਹੈਰਾਨ ਹੋ ਜਾਓਗੇ। ਤੋਪਾਂ ਨਾਲ ਹਮਲੇ ਹੋਏ, ਟੈਂਕਾਂ ਨਾਲ ਹਮਲੇ ਹੋਏ, ਤੀਰਾਂ ਤਲਵਾਰਾਂ ਨੇਜਿਆਂ ਨਾਲ ਹਮਲੇ ਹੋਏ, ਸਿੰਘਾਂ ਦੇ ਸਿਰਾਂ ਦੇ ਮੁੱਲ ਪਏ, ਗੁਰੂ ਮਹਾਰਾਜ ਜੀ ਦੇ ਪਵਿੱਤਰ ਸਰੂਪ ਤੇ ਹਮਲੇ ਹੋਏ, ਪਵਿੱਤਰ ਬਾਣੀ ਤੋਂ ਦੂਰ ਕਰਨ ਕੀਤਾ ਗਿਆ, ਪਵਿੱਤਰ ਸਰੋਵਰ ਨਾਲੋਂ ਤੋੜਿਆ ਗਿਆ, ਸਰੋਵਰ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ, ਗੁਰੂ ਦੇ ਪਵਿੱਤਰ ਹਰਮੰਦਰ ਨੂੰ ਖਤਮ ਕਰਨ ਦੀਆਂ ਕਿਤਨੀਆਂ ਕੁ ਸਾਜ਼ਿਸ਼ਾਂ, ਕਿੰਨਾ ਕੁਝ ਅਸੀਂ ਇਤਿਹਾਸ ਵਿੱਚ ਪੜ੍ਹਦੇ ਸੁਣਦੇ ਹਾਂ। ਤੇ ਹੁਣ ਅੱਜ ਸਾਡੀ ਨੌਜਵਾਨੀ ਨੂੰ, ਸਾਡੇ ਬੱਚਿਆਂ ਨੂੰ ਕਿੰਨੇ ਗਲਤ ਰਾਹ ਤੇ ਤੋਰਿਆ ਜਾ ਰਿਹਾ, ਕਿੰਨੇ ਗਲਤ ਰਾਹ ਤੇ ਪਾਇਆ ਜਾ ਰਿਹਾ।
ਉਹ ਰਸਤਾ ਕਿਹੜਾ, ਉਹ ਮਾਰਗ ਕਿਹੜਾ? ਜਿਹੜੇ ਸਾਡੇ ਸੂਰਮੇ ਪੈਦਾ ਹੁੰਦੇ ਸਨ, ਜਿਹੜੇ ਘਰਾਂ ਦੇ ਵਿੱਚ ਸਾਡੇ ਯੋਧੇ ਪੈਦਾ ਹੁੰਦੇ ਸਨ, ਸਿੰਘ ਸੂਰਮੇ ਦਲੇਰ ਅਣਖੀ, ਅਣਖ ਵਾਲੇ, ਗੈਰਤ ਵਾਲੇ ਪੈਦਾ ਹੁੰਦੇ ਸਨ। ਅੱਜ ਤੁਸੀਂ ਦੇਖੋ, ਸਾਨੂੰ ਸੰਗਤ 'ਚ ਬਹਿ ਕੇ ਕਹਿ ਵੀ ਨਹੀਂ ਸਕਦੇ ਵੀ ਉਹ ਕਿਹੜਾ ਕਿਹੜਾ ਮਸਲਾ ਚੱਲ ਰਿਹਾ ਤੇ ਕੀ ਹੋ ਰਿਹਾ। ਇਹੋ ਜਿਹੇ ਹਾਲਾਤ ਪੈਦਾ ਹੋ ਗਏ, ਇਹੋ ਜਿਹੇ ਬੱਚਿਆਂ ਦੇ ਵਿੱਚ ਸੋਚ ਭਰਤੀ, ਨਾ ਉਹ ਬੰਦੇ ਤੇ ਨਾ ਉਹ ਜਨਾਨੀਆਂ, ਮਾਫ ਕਰਿਓ। ਕਿਸੇ ਹੋਰ ਸ਼ਹਿਰ 'ਚ ਨਹੀਂ, ਸ਼੍ਰੀ ਅੰਮ੍ਰਿਤਸਰ ਕਹਿੰਦੇ ਅਸੀਂ ਪਰੇਡ ਕੱਢਣੀ ਹੈ ਆਪਣੀ, ਅਸੀਂ ਰੈਲੀ ਕੱਢਣੀ ਹੈ, ਅਸੀਂ ਆਪਣੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਆਪਣਾ ਦਰਸਾਉਣਾ, ਆਪਣਾ ਆਪਾ ਭਾਵ ਵਿਖਾਣਾ ਵੀ ਅਸੀਂ ਨਾ ਤਾਂ ਬੰਦੇ ਹਾਂ ਤੇ ਨਾ ਹੀ ਇਸਤਰੀਆਂ, ਅਸੀਂ ਇੱਕ ਵੱਖਰੇ ਹਾਂ। ਕੈਸਾ ਕਿੱਧਰਲੇ ਪਾਸੇ ਸੋਚ ਚਲੀ ਗਈ। ਤੇ ਅਸੀਂ ਇਹ ਕਿਸੇ ਹੋਰ ਲਈ ਨਹੀਂ ਕਹਿ ਰਹੇ, ਸਾਨੂੰ ਦੁੱਖ ਇਸ ਕਰਕੇ ਨਹੀਂ ਲੱਗ ਰਿਹਾ ਹੈ ਕਿਉਂਕਿ ਉਹ ਉਹਨਾਂ ਨੇ ਸਿਰਾਂ ਤੇ ਪੱਗਾਂ ਬੰਨੀਆਂ ਹੋਈਆਂ, ਜਿਹੜੇ ਗੱਲ ਆਖ ਰਹੇ, ਮਾਫ ਕਰਿਓ, ਸਾਨੂੰ ਦੁੱਖ ਤਾਂ ਲੱਗ ਰਿਹਾ, ਅਸੀਂ ਚਿੰਤਾ ਤਾਂ ਕਰ ਰਹੇ ਹਾਂ ਆਪਣੀ ਕੌਮ ਦੀ, ਪੰਥ ਦੇ, ਕਿਉਂਕਿ ਸਾਡੇ ਬੱਚੇ ਜਿਨ੍ਹਾਂ ਨੇ ਪੱਗਾਂ ਬੰਨੀਆਂ, ਕੀ ਸੋਚਣਗੇ ਉਹਨਾਂ ਦੇ ਮਾਂ ਪਿਓ ਜਿਹੜੇ ਘਰ ਬਜ਼ੁਰਗ ਉਹਨਾਂ ਦੇ ਬੈਠੇ ਨੇ, ਵੱਡੇ ਵਡੇਰੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਆਪਣੀਆਂ ਬੱਚੀਆਂ ਨੂੰ ਅਣਖਾਂ ਸਿਖਾਈਆਂ, ਉਹਨਾਂ ਵੇਲਿਆਂ ਵਿੱਚ ਸਿਰਾਂ ਤੋਂ ਚੁੰਨੀ ਨਹੀਂ ਲਹਿਣ ਦਿੱਤੀ, ਤੇ ਅੱਜ ਦੇ ਸਮੇਂ 'ਚ ਉਹਨਾਂ ਦੇ ਅੱਗੇ ਪੁੱਤ ਪੋਤਰਿਆਂ ਨੇ ਐਸੇ ਹਾਲਾਤ ਪੈਦਾ ਕਰਤੇ ਵੀ ਬਜ਼ੁਰਗ ਘਰੋਂ ਬਾਹਰ ਨਹੀਂ ਨਿਕਲ ਰਹੇ ਹੁਣ, ਵੀ ਕਿਹੜਾ ਮੂੰਹ ਲੈ ਕੇ ਘਰੋਂ ਬਾਹਰ ਜਾਈਏ, ਵੀ ਇਹ ਕੀ ਪੁੱਤ ਜੰਮ ਧਰਿਆ ਸੀ। ਕਿੱਥੋਂ ਅਸੀਂ ਉਮੀਦ ਕਰਾਂਗੇ? ਸਾਡਾ ਇਤਿਹਾਸ, ਸਰਦਾਰ ਹਰੀ ਸਿੰਘ ਜੀ ਨਲਵਾ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ, ਕਿੰਨੇ ਵਿਦਵਾਨ, ਕਿੰਨੇ ਜੰਗੀ ਜਰਨੈਲ, ਕਿੰਨੇ ਯੋਧੇ ਸੂਰਮੇ ਨੇ। ਤੇ ਅਸੀਂ ਕਿੱਥੋਂ ਉਮੀਦ ਕਰੀਏ ਵੀ ਸਾਡੀ ਕੌਮ ਪੰਥ ਫਿਰ ਤੋਂ ਚੜ੍ਹਦੀ ਕਲਾ ਦੇ ਵਿੱਚ ਹੋ ਜਾਵੇ? ਇਹੋ ਜਿਹੇ ਲੋਕਾਂ ਨਾਲ ਅਸੀਂ ਚੜ੍ਹਦੀ ਕਲਾ ਦੇ ਵਿੱਚ ਆਵਾਂਗੇ, ਇਹੋ ਜਿਹੇ ਸੋਚ ਦੇ ਨਾਲ ਅਸੀਂ ਚੜ੍ਹਦੀ ਕਲਾ ਵਿੱਚ ਆਵਾਂਗੇ। ਇਹਦੇ 'ਚ ਕਿਤੇ ਨਾ ਕਿਤੇ ਕਸੂਰ ਸਾਡਾ ਵੀ ਹੈ, ਆਪਣਾ ਵੀ ਹੈ। ਸਿੰਘ ਸੂਰਮੇ ਐਵੇਂ ਨਹੀਂ ਜਣਿਆ ਕਰਦੀਆਂ ਮਾਵਾਂ। ਪਹਿਲਾਂ ਮਾਵਾਂ ਦੀ ਕੁੱਖ ਦੇ ਵਿੱਚ ਓਨੀ ਜੁਰਤ ਹੋਣੀ ਚਾਹੀਦੀ ਹੈ, ਮਾਂ ਦੇ ਵਿੱਚ ਓਨੀ ਭਗਤੀ ਹੋਣੀ ਚਾਹੀਦੀ ਹੈ, ਫਿਰ ਕੋਈ ਯੋਧਾ ਸੂਰਮਾ ਜਨਮ ਲੈਂਦਾ ਹੈ। ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ ਤੇ ਆਪ ਜੀ ਦੇਖਦੇ ਹੋ, ਮਾਂ ਗਰਭ ਤੋਂ ਹੁੰਦੀ ਹੈ ਤੇ ਨਾਲ ਫੋਨ ਚਲਾਈ ਆਉਂਦੀ ਹੈ, ਵੀਡੀਓ, ਰੀਲਾਂ, ਇੱਧਰ ਉੱਧਰ ਸਾਰਾ ਕੁਝ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਤੇ ਬੱਚਾ ਵੀ ਤੇ ਉਹ ਤੋਂ ਪ੍ਰਭਾਵਿਤ ਹੁੰਦਾ ਫਿਰ। ਪਹਿਲੀਆਂ ਮਾਵਾਂ ਬਾਣੀ ਦਾ ਪਾਠ ਕਰਨਾ, ਯੋਧਿਆਂ ਦੀਆਂ ਵਾਰਾਂ, ਗਾਥਾਂ, ਕਹਾਣੀਆਂ ਸੁਣਾਉਣੀਆਂ, ਤੇ ਉਹ ਯੋਧੇ ਜਨਮ ਲੈਂਦੇ ਸਨ। ਤੇ ਹੁਣ ਅਸੀਂ ਜੇ ਨਚਾਰਾਂ ਨੂੰ ਇਹ ਸਾਰਾ ਕੁਝ ਦੇਖਣਾ ਤੇ ਫਿਰ ਸਾਧ ਸੰਗਤ ਜੀ ਉਹੀ ਪੈਦਾ ਹੋਏਗਾ ਫਿਰ।
ਉਹੀ ਜਨਮ ਲਏਗਾ। ਤੇ ਸਭ ਤੋਂ ਵੱਡੀ ਗੱਲ, ਉਸ ਪਵਿੱਤਰ ਨਗਰੀ ਤੇ ਜਿੱਥੇ ਗੁਰੂ ਸਾਹਿਬ ਮਹਾਰਾਜ ਜੀ ਨੇ ਇੰਨੇ ਸੋਹਣੇ ਸਿਧਾਂਤ ਦਿੱਤੇ, ਇੰਨੇ ਸੋਹਣੇ ਉਪਦੇਸ਼ ਦਿੱਤੇ ਹਨ, ਦਰਬਾਰ ਸਾਹਿਬ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ, ਉਸ ਪਵਿੱਤਰ ਨਗਰੀ ਤੇ ਇਹੋ ਜਿਹਾ ਗੰਦ ਘੋਲਿਆ ਜਾ ਰਿਹਾ, ਇਸ ਤਰ੍ਹਾਂ ਦੇ ਪ੍ਰਚਾਰ ਪ੍ਰਸਾਰ ਕੀਤੇ ਜਾਂਦੇ ਆ ਰਹੇ ਨੇ ਵੱਡੇ ਵੱਡੇ ਬੈਨਰ ਲਗਾ ਕੇ। ਤੇ ਇਹ ਸਾਰੀ ਸਾਜ਼ਿਸ਼ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਹੈ। ਭਾਈ ਜਿਹੜੇ ਸਿੱਖਾਂ ਨੂੰ ਤੁਸੀਂ ਯੋਧੇ ਸੂਰਮੇ ਸਮਝਦੇ ਹੋ, ਆ ਦੇਖੋ ਉਹਨਾਂ ਦੇ ਪੱਗਾਂ ਵਾਲੇ ਬੱਚੇ ਕਿਹੜੇ ਰਾਹ ਤੁਰੇ ਜਾ ਰਹੇ ਨੇ, ਕੀ ਕੰਮ ਕਰ ਰਹੇ ਨੇ। ਇਹ ਦਰ ਨਾਲੋਂ ਜੇ ਅਸੀਂ ਟੁੱਟਾਂਗੇ, ਜੋ ਸ਼ਬਦ ਵੀ ਸਮਝ ਰਹੇ ਹਾਂ ਅਸੀਂ, ਜੇ ਗੁਰੂ ਦੇ ਦਰ ਨਾਲੋਂ ਦੂਰ ਹੋਵਾਂਗੇ ਤੇ ਫਿਰ ਖੁਆਰ ਹੀ ਹੋਵਾਂਗੇ। ਇਹੋ ਜਿਹੇ ਬੰਦੇ ਕੌਣ ਮਾਨ ਦੇਗਾ, ਕੌਣ ਇੱਜ਼ਤ ਦੇਗਾ, ਕੌਣ ਮਾਨ ਨਾਲ ਗੱਲ ਕਰੇਗਾ? ਜਿਹਨੇ ਕੋਈ ਕੁਰਬਾਨੀ ਕੀਤੀ, ਸ਼ਹਾਦਤ ਦਿੱਤੀ, ਉਹਦਾ ਮਾਣ ਹੁੰਦਾ, ਉਹਦਾ ਸਤਿਕਾਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਅਸੀਂ ਇਸ ਚੀਜ਼ ਨੂੰ ਪ੍ਰਤੱਖ ਕਰਕੇ ਕਿਹੜੇ ਪਾਸੇ ਜਾ ਰਹੇ ਹਾਂ? ਸੰਭਲੀਏ, ਹਜੇ ਵੀ ਵੇਲਾ ਹੈ, ਹਜੇ ਵੀ ਵਕਤ ਹੈ। ਗੁਰੂ ਮਹਾਰਾਜ ਨੇ ਸਾਡੇ ਧਰਮ ਦੀਆਂ, ਪੰਥ ਦੀਆਂ ਨੀਹਾਂ ਬੜੀਆਂ ਮਜ਼ਬੂਤ ਕੀਤੀਆਂ ਹਨ। ਗੁਰੂ ਸਾਹਿਬ ਮਹਾਰਾਜ ਜੀ ਨੇ ਖਾਲਸੇ ਦੀ, ਸਿੱਖਾਂ ਦੀ ਨੀਹਾਂ ਦੇ ਵਿੱਚ ਆਪਣੇ ਚਾਰ ਸਾਹਿਬਜ਼ਾਦੇ ਖੜੇ ਕੀਤੇ ਹਨ। ਫਿਰ ਇਹ ਨੀਹਾਂ ਉਸਰੀਆਂ ਨੇ, ਨੀਹਾਂ ਏਡੀ ਛੇਤੀ ਨਹੀਂ ਡੋਲਣ ਵਾਲੀਆਂ, ਇਹ ਪੰਥ ਏਡੀ ਛੇਤੀ ਨਹੀਂ ਡੋਲਣ ਵਾਲਾ ਇਹੋ ਜਿਹੀਆਂ ਸਾਜ਼ਿਸ਼ਾਂ ਦੇ ਨਾਲ। ਪਰ ਸਾਨੂੰ ਸੁਚੇਤ ਤਾਂ ਹੋਣਾ ਪਏਗਾ, ਖਬਰਦਾਰ ਤਾਂ ਹੋਣਾ ਪਏਗਾ, ਸਿਆਣੇ ਤੇ ਬਣਨਾ ਪਏਗਾ ਵੀ ਇਹ ਢਾਹ ਲਾਈ ਜਾ ਰਹੀ ਹੈ, ਸਾਨੂੰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਸੋਚਣਾ ਪਏਗਾ, ਸਮਝਣਾ ਪਏਗਾ, ਆਪਣੇ ਬੱਚਿਆਂ ਨੂੰ ਦੱਸਣਾ ਪਏਗਾ, ਬੱਚਿਓ ਜਦੋਂ ਗੁਰੂ ਸਾਹਿਬ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਵਾਏ ਨਾ, ਤੇ ਸਿੱਖਾਂ ਨੇ ਪੁੱਛਿਆ ਵੀ ਮਹਾਰਾਜ ਸਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੁਹਾਡਾ ਤੇ ਪੁੱਤਰ ਨਹੀਂ ਮਹਾਰਾਜ ਕੋਈ ਬਚਿਆ, ਤੁਹਾਡੀ ਤੇ ਵੰਸ਼ ਮਹਾਰਾਜ ਨਹੀਂ ਕੋਈ ਅੱਗੇ ਬਚੀ, ਕੁੱਲ ਨਹੀਂ ਅੱਗੇ ਬਚੀ, ਕੁੱਲ ਵਧੇਗੀ ਕਿਵੇਂ? ਤੇ ਗੁਰੂ ਸਾਹਿਬ ਮਹਾਰਾਜ ਜੀ ਦਾ ਕੀ ਜਵਾਬ ਸੀ? ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਸਾਧ ਸੰਗਤ ਜੀ, ਮੈਂ ਸੋਚਦਾ ਵੀ ਜੇ ਇਸ ਤਰ੍ਹਾਂ ਦਾ ਆ ਸਮਾਜ ਜਿਹੜਾ ਹੁਣ ਅੱਜ ਕੱਲ੍ਹ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜੇ ਇਸ ਤਰ੍ਹਾਂ ਦਿਆਂ ਵਾਸਤੇ ਥੋੜਾ ਫਿਰ ਮਹਾਰਾਜ ਨੇ ਕਿਹਾ ਸੀ ਵੀ ਇਨ ਪੁੱਤਰਨ ਕੇ ਸੀਸ ਪਰ, ਇਹੋ ਜਿਹੇ ਥੋੜਾ ਸਨ ਉਹ ਨਚਾਰ ਜੇ ਜਿਹੜੇ ਨਾ ਬੰਦੇ ਨੇ ਤੇ ਨਾ ਜਨਾਨੀਆਂ, ਪਤਾ ਨਹੀਂ ਕਿਹੜੀ ਨਸਲ ਨਵੀਂ ਹੀ ਵੱਖਰੀ ਇੱਕ ਅਲੱਗ ਤਿਆਰ ਹੋਈ ਹੈ। ਇਹੋ ਜਿਹਿਆਂ ਵਾਸਤੇ ਥੋੜਾ ਮਹਾਰਾਜ ਨੇ ਕਿਹਾ ਸੀ ਵੀ ਇਹਨਾਂ ਤੋਂ ਪੁੱਤਰ ਵਾਰੇ। ਉਹ ਜਿਨ੍ਹਾਂ ਤੋਂ ਗੁਰੂ ਮਹਾਰਾਜ ਨੇ ਪੁੱਤਰ ਵਾਰੇ ਨਾ, ਤੇ ਮਾਤਾ ਸਾਹਿਬ ਕੌਰ ਜੀ ਉੱਥੇ ਬੈਠੇ ਨੇ ਤੇ ਉਹਨਾਂ ਨੇ ਵੀ ਸਵਾਲ ਕੀਤਾ ਸੀ। ਤੇ ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਦੇ ਜਦੋਂ ਬੈਰਾਗ ਵਿੱਚ ਚਲੇ ਗਏ ਨਾ, ਕਹਿੰਦੇ ਵੀ ਸਤਿਗੁਰੂ ਮਹਾਰਾਜ ਬੱਚੇ ਜੇ ਮਾਂ ਦਾ ਤੇ ਹਿਰਦਾ ਬੜਾ ਕੋਮਲ ਹੁੰਦਾ, ਵੈਰਾਗ ਵਿੱਚ ਚਲੇ ਗਏ ਤੇ ਗੁਰੂ ਮਹਾਰਾਜ ਨੇ ਪ੍ਰਤੱਖ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਵਾ ਤੇ ਸੰਗਤ ਵੱਲ ਇਸ਼ਾਰਾ ਕਰਤਾ ਕਿ ਉਹ ਦੇਖੋ ਬੱਚੇ ਨੌਜਵਾਨ ਬੈਠੇ ਨੇ, ਉਹਨਾਂ ਚੋਂ ਤੁਹਾਨੂੰ ਸਾਹਿਬਜ਼ਾਦੇ ਨਹੀਂ ਦਿਖ ਰਹੇ। ਜਦੋਂ ਮਾਤਾ ਨੇ ਨਜ਼ਰ ਮਾਰੀ ਨਾ, ਨਿਗਾਹ ਮਾਰੀ, ਤੇ ਪ੍ਰਤੱਖ ਬੱਚਿਆਂ ਦੇ ਚਿਹਰਿਆਂ ਵਾਂਗ ਹੀ ਚਿਹਰੇ ਨਜ਼ਰ ਆ ਗਏ ਸਨ ਸੰਗਤ ਦੇ ਵਿੱਚੋਂ ਵੀ।
ਵੀ ਹਾਂ ਵਾਕਈ ਇਹ ਬੱਚੇ ਵੀ ਤਾਂ ਸਾਡੇ ਹੀ ਨੇ, ਇਹ ਪੁੱਤਰ ਵੀ ਤਾਂ ਸਾਡੇ ਹੀ ਨੇ। ਸਾਂਭਣਾ ਪਏਗਾ, ਸੁਚੇਤ ਹੋਣਾ ਪਏਗਾ, ਸਾਨੂੰ ਸੋਚਣਾ ਪਏਗਾ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ। ਧਿਆਨ ਰੱਖੋ ਸਾਧ ਸੰਗਤ ਜੀ ਉਹਨਾਂ ਤੇ, ਕੀ ਕਰ ਰਹੇ ਨੇ, ਕੀ ਪੜ੍ਹ ਰਹੇ ਨੇ, ਕੀ ਸੰਗਤ ਹੈ। ਇਹ ਸਾਡਾ ਫਰਜ਼ ਬਣਦਾ ਹੈ ਸੰਭਾਲੀਏ, ਨਹੀਂ ਤੇ ਅਗਾਂਹ ਫਿਰ ਉਹ ਸਮਾਂ ਐਸਾ ਭਿਆਨਕ ਆ ਜਾਣਾ ਕਿ ਜਿਹੜੀ ਦੁਸ਼ਮਣ ਨੇ ਸੋਚਾਂ ਸੋਚੀਆਂ ਨੇ, ਚਾਲਾਂ ਚੱਲੀਆਂ ਨੇ ਵੀ ਗੁਰੂ ਨਾਨਕ ਦੀ ਸਿੱਖੀ ਜਿਹੜੀ ਪਹਿਲਾਂ ਜ਼ੋਰ ਲਾ ਲਿਆ ਖਤਮ ਨਹੀਂ ਹੋਈ, ਅੱਜ ਉਹਨਾਂ ਦੀ ਨੌਜਵਾਨ ਪੀੜ੍ਹੀ ਨੂੰ ਗਲਤ ਰਾਹ ਤੇ ਤੋਰ ਦਈਏ, ਸਿੱਖੀ ਤੋਂ ਦੂਰ ਕਰ ਦਈਏ, ਗੁਰੂ ਨਾਨਕ ਦੇ ਦਰ ਤੋਂ ਦੂਰ ਕਰ ਦਈਏ, ਇਹਦੇ ਵਿੱਚ ਨੁਕਸਾਨ ਸਾਡਾ ਹੀ ਹੈ। ਜੋ ਮਹਾਰਾਜ ਕਹਿ ਰਹੇ ਨੇ ਖੁਆਰ ਹੋ ਜਾਵਾਂਗੇ, ਭਟਕ ਜਾਵਾਂਗੇ। ਮਹਾਰਾਜ ਨੇ ਇੱਕ ਹੋਰ ਬੜੀ ਸੋਹਣੀ ਉਦਾਹਰਣ ਦਿੱਤੀ ਹੈ। ਮਹਾਰਾਜ ਜੀ ਕਹਿੰਦੇ, ਵੇਖ ਜੇ ਮਿੱਠਾ ਕੱਟਿਆ ਕੱਟ ਕੁੱਟ ਬੱਧਾ ਪਾਏ, ਖੁੱਡਾਂ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ। ਹੁਣ ਗੰਨੇ ਦੀ ਉਦਾਹਰਣ ਮਹਾਰਾਜ ਕਹਿੰਦੇ, ਵੇਖ ਜੋ ਮਿੱਠਾ ਕੱਟਿਆ, ਮਿੱਠਾ ਕਿਹਾ ਗੰਨੇ ਨੂੰ। ਮਹਾਰਾਜ ਕਹਿੰਦੇ ਵੇਖੋ ਜਰਾ ਗੰਨੇ ਵੱਲ ਧਿਆਨ ਮਾਰੋ, ਉਹਨੂੰ ਕੱਟਿਆ ਜਾਂਦਾ, ਗੰਨੇ ਨੂੰ ਕੱਟਿਆ ਗਿਆ, ਛਿਲਿਆ ਗਿਆ, ਉਹਨੂੰ ਕੁੱਟਿਆ ਜਾਂਦਾ ਹੈ। ਖੁੱਡਾਂ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ। ਉਹਦੀ ਰੋਹ ਜਦੋਂ ਕੱਢੀ ਜਾਂਦੀ ਆ, ਉਹਦੇ ਵਿੱਚ ਪਾ ਪਾ ਕੇ ਤੇ ਉਹਨੂੰ ਵਿੱਚ ਨਰੜਿਆ ਜਾਂਦਾ, ਕੱਢਿਆ ਜਾਂਦਾ। ਸਜ਼ਾ ਮਹਾਰਾਜ ਕਹਿੰਦੇ ਇੰਝ ਲੱਗਦਾ ਵੀ ਜਿਵੇਂ ਕੋਈ ਉਹਨੂੰ ਕੋਹਲੂ 'ਚ ਪੀੜ ਕੇ ਕੋਈ ਸਜ਼ਾ ਦੇ ਰਿਹਾ ਗੰਨੇ ਨੂੰ, ਉਹਨੂੰ ਵਿੱਚ ਐਂ ਨਰੜਿਆ ਜਾਂਦਾ, ਫਿਰ ਵਿੱਚੋਂ ਰੋਹ ਨਿਕਲਦੀ ਹੈ। ਖੁੱਡਾਂ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ, ਜਿਵੇਂ ਵੀ ਸਜ਼ਾ ਭੋਗ ਰਹੇ ਨੇ। ਰਸ ਕਸ ਟੱਟਰ ਪਾਈਐ ਤਪੈ ਤੈ ਵਿਲ ਲਾਏ। ਉਹਦੀ ਫਿਰ ਰਸ ਵੀ ਜਦੋਂ ਨਿਕਲਦਾ ਹੈ, ਰੋਹ ਨਿਕਲਦੀ ਹੈ, ਉਸ ਨੂੰ ਫਿਰ ਟੱਟਰ ਵਿੱਚ ਪਾਇਆ ਜਾਂਦਾ। ਟੱਟਰ ਕਹਿੰਦੇ ਵੱਡਾ ਕੜਾਹਾ, ਵੱਡਾ ਪਤੀਲਾ, ਉਹਦੇ ਵਿੱਚ ਪਾ ਕੇ ਤਪਾਇਆ ਜਾਂਦਾ ਹੈ ਬਾਰ-ਬਾਰ। ਉਹ ਉਬਾਲੇ ਦੇ ਆ ਕੇ ਜਦੋਂ ਗੁੜ ਬਣਨ ਦੀ ਜਿਹੜੀ ਪ੍ਰਕਿਰਿਆ, ਉਸ ਦਾ ਮਹਾਰਾਜ ਜ਼ਿਕਰ ਕਰ ਰਹੇ ਨੇ। ਭੀ ਸੋ ਫੋਕ ਸੰਭਾਲੀਐ ਦਿਚੈ ਅੱਗ ਜਲਾਏ। ਉਹਦਾ ਜਿਹੜਾ ਫੋਕ ਜਿਹਾ ਵੀ ਹੁੰਦਾ ਨਾ ਸੁੱਕਾ, ਉਹ ਵੀ ਬੜਾ ਬਲਦਾ, ਉਹ ਫੋਕ ਹੀ ਉਹ ਅੱਗ ਦੇ ਵਿੱਚ ਡਾਇਆ ਜਾਂਦਾ। ਉਸ ਗੰਨੇ ਦਾ ਫੋਕ ਹੀ ਸੇਕ ਬਣਾ ਕੇ, ਅੱਗ ਬਣਾ ਕੇ ਉਸੇ ਹੀ ਰੋਹ ਨੂੰ ਸਾੜ ਰਿਹਾ, ਉਸੇ ਦਾ ਹੀ ਗੰਨੇ ਦਾ ਰੋਹ ਦਾ ਫੋਕ ਉਹ ਅੱਗ ਦੇ ਵਿੱਚ ਡਾਇਆ ਜਾਂਦਾ, ਬਲਦਾ, ਉਸੇ ਰੋਹ ਨੂੰ ਸਾੜ ਰਿਹਾ। ਨਾਨਕ ਮਿੱਠੈ ਪਤਰੀਐ ਵੇਖੋ ਲੋਕਾਂ ਆਏ। ਗੁਰੂ ਮਹਾਰਾਜ ਜੀ ਕਹਿੰਦੇ ਦੇਖ ਲਓ ਗੰਨੇ ਦੀ ਮਿਠਾਸ ਨੇ ਜਿਹੜੀ ਕਿ ਉਹਦੇ ਵਾਸਤੇ ਇੱਕ ਵਿਕਾਰ ਦਾ ਰੂਪ ਬਣ ਗਈ, ਧੋਖਾ ਕਰ ਗਈ, ਉਹਦੇ ਕਰਕੇ ਉਸ ਨੂੰ ਇੰਨੀ ਸਜ਼ਾ ਭੁਗਤਣੀ ਪਈ। ਇਹ ਕੇਵਲ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ।
ਇੱਥੇ ਗੰਨੇ ਦੀ ਵਿਚਾਰ ਦੇ ਵਿੱਚ ਅਸੀਂ ਨਹੀਂ ਖੁੱਭਣਾ ਵੀ ਉਹਦੇ ਨਾਲ ਕੀ ਹੋ ਰਿਹਾ, ਕਿਉਂ ਹੋ ਰਿਹਾ, ਗਲਤ ਹੋ ਰਿਹਾ, ਸਹੀ ਹੋ ਰਿਹਾ। ਇੱਕ ਮਹਾਰਾਜ ਨੇ ਸਮਝਾਇਆ ਹੈ ਸਾਨੂੰ ਕਿ ਦੇਖੋ, ਜੇ ਅਸੀਂ ਵੀ ਗੰਨੇ ਦੇ ਵਾਂਗ ਮੋਹ ਮਾਇਆ ਰੂਪੀ ਮਿਠਾਸ ਦੇ ਵਿੱਚ ਖੁੱਭ ਗਏ ਨਾ, ਤਾਂ ਸਾਡੇ ਨਾਲ ਵੀ ਇਹੀ ਹੋਣਾ ਹੈ ਜੋ ਗੰਨੇ ਨਾਲ ਹੁੰਦਾ ਹੈ, ਜੋ ਕਣਕ ਨਾਲ ਹੁੰਦਾ ਹੈ। ਦੋ ਉਦਾਹਰਨਾਂ ਮਹਾਰਾਜ ਨੇ ਦੋਨੋਂ ਸ਼ਲੋਕਾਂ ਦੇ ਵਿੱਚ ਦਿੱਤੀਆਂ ਨੇ। ਇਸ ਮੋਹ ਮਾਇਆ ਦੀ ਮਿਠਾਸ ਤੋਂ ਅਸੀਂ ਬਚਣਾ ਹੈ। ਇਹ ਮੋਹ ਮਾਇਆ ਹੀ ਤਾਂ ਹੈ। ਮਾਇਆ ਦੇ ਬੜੇ ਰੂਪ ਨੇ। ਮਹਾਰਾਜ ਨੇ ਪਹਿਲਾਂ ਹੀ ਬਾਣੀ ਵਿੱਚ ਕਹਿ ਦਿੱਤਾ ਹੈ, ਮਾਇਆ ਹੋਏ ਨਾਗਣੀ ਜਗਤ ਰਹੇ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਇਕੱਲਾ ਪੈਸਾ ਨਹੀਂ ਹੈ। ਆ ਜੋ ਕੁਝ ਇੱਧਰ ਉੱਧਰ ਹੋ ਰਿਹਾ, ਘਟਨਾਵਾਂ ਹੋ ਰਹੀਆਂ, ਜਿਹੜੇ ਕਹਿੰਦੇ ਰੈਲੀ ਕੱਢਣੀ, ਮੇਲਾ ਲਾਣਾ, ਇਹ ਸਾਰੀ ਮਾਇਆ ਹੀ ਤਾਂ ਹੈ ਸਾਧ ਸੰਗਤ ਜੀ। ਮਾਇਆ ਨੇ ਭਰਮਾਇਆ ਹੋਇਆ ਹੈ ਵੀ ਮੈਂ ਇੱਦਾਂ ਦਾ ਬਣਾ, ਮੈਂ ਇੱਦਾਂ ਦਾ ਕਰਾਂ। ਅਸਲ ਜੋ ਸਿਧਾਂਤ ਹੈ ਸਾਧ ਸੰਗਤ ਜੀ, ਬੜੇ ਲੋਕੀ ਇਹ ਕਹਿੰਦੇ ਨੇ ਕਿ ਨਹੀਂ ਜੀ, ਉਹਨਾਂ ਦੀ ਮਰਜ਼ੀ ਹੈ, ਉਹਨਾਂ ਦਾ ਜੀਵਨ ਹੈ, ਜੋ ਉਹਨਾਂ ਕਰਨਾ ਕਰਨ, ਪਰ ਇੱਕ ਮਰਿਆਦਾ ਵੀ ਤੇ ਕੋਈ ਚੀਜ਼ ਹੁੰਦੀ ਹੈ। ਸਭ ਤੋਂ ਵੱਡੀ ਗੱਲ ਜੋ ਸਾਡੀ gurbani ਦਾ ਤੇ ਗੁਰਾਂ ਦਾ ਸਿਧਾਂਤ ਹੈ ਕਿ ਜੈਸਾ ਸਾਨੂੰ ਪਰਮਾਤਮਾ ਨੇ ਬਣਾ ਕੇ ਭੇਜਿਆ ਨਾ, ਅਸੀਂ ਵੈਸਾ ਬਣ ਕੇ ਰਹਿਣਾ ਹੁੰਦਾ ਹੈ। ਅਸੀਂ ਕੇਸ ਕਿਉਂ ਨਹੀਂ ਕਟਾਉਂਦੇ, ਕੇਸ ਕਿਉਂ ਨਹੀਂ ਕਤਲ ਕਰਾਉਂਦੇ? ਇਸੇ ਕਰਕੇ ਨਹੀਂ ਨਾ ਕੇਸ ਕਤਲ ਕਰਾਉਂਦੇ ਵੀ ਸਾਡੇ ਗੁਰਾਂ ਦਾ ਸਿਧਾਂਤ ਹੈ ਵੀ ਜੈਸਾ ਵਾਹਿਗੁਰੂ ਜੀ ਨੇ ਭੇਜਤਾ ਬਸ ਮੈਂ ਵੈਸਾ ਰਹਿਣਾ, ਕੋਈ ਛੇੜਛਾੜ ਨਹੀਂ ਕਰਨੀ। ਅੱਜ ਕੱਲ੍ਹ ਜਿਹੜੇ ਦਾੜੀਆਂ ਨੂੰ ਸੈੱਟ ਵੀ ਕਰਾਉਂਦੇ ਨਾ ਕਈ, ਉਹ ਵੀ ਗਲਤ ਹੈ, ਉਹ ਵੀ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਦੇ ਹੈ ਉਹ ਸਫਾਈ ਰੱਖੋ, ਜਿੰਨਾ ਕੁ ਆਪਾਂ ਸੁਚਮਤਾ ਰੱਖ ਸਕਦੇ ਹਾਂ, ਸਾਫ਼ ਸਫਾਈ ਰੱਖ ਸਕਦੇ ਹਾਂ, ਉਹਨਾਂ ਰੱਖੋ। ਪਰ ਅੱਜ ਕੱਲ੍ਹ ਕਈ ਦੇਖਿਆ ਬੜੇ ਛੋਟੇ ਛੋਟੇ ਕੁੰਡੇ ਜੇ ਪਾ ਕੇ ਤੇ ਉਹਨਾਂ ਕੇਸਾਂ ਨੂੰ ਨਰੜ ਕੇ ਕਿੰਨਾ ਚਿਰ ਰੱਖਦੇ, ਦੱਬ ਕੇ ਰੱਖਦੇ, ਉਹ ਫਿਰ ਦਾੜੀ ਇਕੱਠੀ ਜਿਹੀ ਹੋ ਜਾਂਦੀ ਹੈ ਤੇ ਪਤਾ ਨਹੀਂ ਇਹ ਕੀ ਕੁਛ ਚੱਲ ਪਿਆ। ਇਹਦਾ ਕੋਈ ਗੁਰਮਤਿ ਅਨੁਸਾਰ ਬਿਲਕੁਲ ਠੀਕ ਨਹੀਂ, ਮੈਂ ਸਮਝਦਾ ਇਸ ਚੀਜ਼ ਨੂੰ, ਬਿਲਕੁਲ ਗਲਤ ਹੈ। ਜੇ ਦਾੜੀ ਰੱਖਣੀ ਹੈ, ਕੇਸ ਰੱਖਣੀ ਹੈ ਤੇ ਪੂਰੀ ਆਪਣੀ ਐਨ ਸਾਫ਼ ਸੁਥਰੀ ਸੁਚਮਤਾ ਨਾਲ ਮਰਿਆਦਾ ਅਨੁਸਾਰ ਰੱਖੋ। ਇਹਦੇ ਨਾਲ ਕੋਈ ਛੇੜਛਾੜ ਨਾ ਕਰੋ, ਕੋਈ ਕਟਿੰਗ ਫਟਿੰਗ ਤੇ ਕੋਈ ਅਕਸ਼ਰ ਕਰਲੀ ਕਹਿੰਦੇ ਨੇ ਕਰਲੀ ਕਰਾਉਣਾ, ਇਹ ਬਿਲਕੁਲ ਚੀਜ਼ਾਂ ਇਹ ਗਲਤ ਹਨ। ਜਿਸ ਤਰ੍ਹਾਂ ਦਾ ਸਾਨੂੰ ਵਾਹਿਗੁਰੂ ਜੀ ਨੇ ਬਣਾਇਆ ਹੈ ਉਸੇ ਤਰ੍ਹਾਂ ਦਾ ਰਹਿਣਾ ਹੈ। ਤੇ ਇਹ ਅੱਗੇ ਜਾ ਕੇ ਕਹਿੰਦੇ ਜੀ ਨਹੀਂ, ਵਾਹਿਗੁਰੂ ਨੇ ਤੇ ਬੰਦਾ ਬਣਾ ਕੇ ਭੇਜਿਆ, ਪਰ ਉਹ ਕਹਿੰਦੇ ਜੀ ਨਹੀਂ, ਉਹ ਕੰਫਰਟੇਬਲ ਨਹੀਂ ਬੰਦਾ ਬਣਨ ਦੇ ਵਿੱਚ, ਤੇ ਉਹ ਹੁਣ ਬੀਬੀ ਬਣ ਰਿਹਾ। ਇਹ ਕਿੱਧਰਲੇ ਪਾਸੇ ਸਮਾਜ ਜਾ ਰਿਹਾ, ਕਿੱਧਰਲੇ ਪਾਸੇ ਦੁਨੀਆ ਜਾ ਰਹੀ ਹੈ, ਕੀ ਅਸੀਂ ਕਲਪਨਾ ਕਰਾਂਗੇ? ਮਾਂ ਪਿਓ ਵੀ ਕਹਿੰਦੇ ਨੇ ਵੀ ਅਸੀਂ ਕੈਸਾ ਪੁੱਤਰ ਜਨਮਿਆ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਈਏ, ਸੰਭਲੀਏ, ਆਉਣ ਵਾਲੇ ਆਪਣੇ ਬੱਚਿਆਂ ਵੱਲ ਧਿਆਨ ਰੱਖੀਏ ਕਿ ਉਹਨਾਂ ਨੂੰ ਗੁਰੂ ਨਾਲ ਜੋੜ ਲਓ, ਬਾਣੀ ਨਾਲ ਜੋੜ ਲਓ। ਇਹ ਜਿਹੜਾ ਦੌਰ ਹੈ ਨਾ, ਇਹ ਨਸ਼ਿਆਂ ਤੋਂ ਵੀ ਭੈੜਾ ਸਾਧ ਸੰਗਤ ਜੀ।
ਨਸ਼ਿਆਂ ਤੋਂ ਵੀ ਭੈੜੀ ਚੀਜ਼ ਹੈ, ਨਸ਼ਿਆਂ ਤੋਂ ਵੀ ਭੈੜੀ ਚੀਜ਼। ਨਸ਼ੇ ਨਾਲ ਤੇ ਇੱਕ ਬੱਚਾ ਖਾਏਗਾ, ਖਤਮ ਹੋਏਗਾ, ਪਰ ਇਸ ਚੀਜ਼ ਦੇ ਨਾਲ ਤੇ ਸਾਰੀ ਕੁੱਲ ਤੇ ਦਾਗ ਲੱਗ ਜਾਂਦਾ, ਸਾਰੀ ਕੌਮ ਤੇ ਦਾਗ ਲੱਗ ਜਾਂਦਾ, ਸਾਰਾ ਪਰਿਵਾਰ ਘਰੋਂ ਬਾਹਰ ਨਿਕਲਣ ਜੋਗਾ ਨਹੀਂ ਰਹਿੰਦਾ। ਇਹ ਐਸੀਆਂ ਚੀਜ਼ਾਂ ਹਨ, ਇਸ ਕਰਕੇ ਸੰਭਲ ਜਾਈਏ, ਸੁਚੇਤ ਹੋ ਜਾਈਏ। ਬੀਬੀਆਂ ਨੂੰ ਬੇਨਤੀ ਹੈ ਕਿ ਵਿਸ਼ੇਸ਼ ਕਰਕੇ ਬੱਚੇ ਮਾਵਾਂ ਨਾਲ ਜ਼ਿਆਦਾ ਅਟੈਚ ਹੁੰਦੇ ਨੇ, ਮਾਵਾਂ ਪਾਲਦੀਆਂ ਨੇ, ਬੱਚੇ ਦਾ ਧਿਆਨ ਰੱਖਦੀਆਂ ਨੇ। ਸ਼ੁਰੂ ਤੋਂ, ਪਹਿਲੇ ਦਿਨ ਤੋਂ, ਗਰਭ ਤੋਂ ਹੀ ਮਾਂ ਬੱਚੇ ਦਾ ਧਿਆਨ ਰੱਖੇ, ਬਾਣੀ ਨਾਲ ਜੋੜੇ, ਸਿਮਰਨ ਕਰਿਆ ਕਰੇ, ਬੰਦਗੀ ਕਰਿਆ ਕਰੇ। ਘੱਟੋ ਘੱਟ 9 ਮਹੀਨੇ ਆਪਣੇ ਆਪ ਨੂੰ ਇਹ ਦੁਨੀਆ ਦੀ ਮੋਹ ਮਾਇਆ ਤੋਂ ਦੂਰ ਰੱਖੋ, ਬਾਣੀ ਨਾਲ ਜੁੜ ਕੇ ਰਵੋ ਤੇ ਦੇਖਿਓ ਫਿਰ ਆਪਣੇ ਆਪ ਜਿਹੜਾ ਅੱਗੇ ਬੱਚਾ ਆਏਗਾ ਨਾ, 'ਚ ਪ੍ਰਭਾਵ ਪਏਗਾ gurbani ਦਾ। ਉਹਦੇ 'ਚ ਅਸੀਂ ਕੁੰਭ, ਜਲ, ਨਾਰੀਅਲ ਪਹਿਲੇ ਸਮਿਆਂ ਵਿੱਚ ਰੱਖਿਆ ਜਾਂਦਾ ਸੀ, ਨਾਲ ਪਾਠ ਹੁੰਦਾ ਸੀ। ਇਸੇ ਕਰਕੇ ਰੱਖਿਆ ਜਾਂਦਾ ਸੀ ਨਾ ਵੀ ਘੱਟੋ ਘੱਟ ਸਾਡੇ ਤੇ ਅਸੀਂ ਇੰਨੇ ਪੱਥਰ ਬਾਣੀ ਦਾ ਪ੍ਰਭਾਵ ਨਹੀਂ ਪਏਗਾ, ਜਲ ਵਿੱਚ ਚਲਿਆ ਜਾਏਗਾ, ਜਲ ਛਕਾਂਗੇ, ਹੋ ਸਕਦਾ ਕੋਈ ਫਰਕ ਪੈ ਜਾਵੇ। ਇਸੇ ਕਰਕੇ ਸਾਧ ਸੰਗਤ ਜੀਓ, ਇਹ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਆਪ ਬਾਣੀ ਪੜ੍ਹੀਏ ਤੇ ਬੱਚਿਆਂ ਨੂੰ ਵੀ ਬਾਣੀ ਦੇ ਨਾਲ ਜੋੜੀਏ। ਘਰਾਂ ਦੇ ਵਿੱਚ ਅੱਜ ਕੱਲ੍ਹ ਇੰਨੀਆਂ ਸਹੂਲਤਾਂ ਨੇ, ਮੋਬਾਈਲ, ਟੀਵੀ, ਟੈਲੀਵਿਜ਼ਨ ਸਾਰਾ ਕੁਝ ਹੈ, ਉਹ ਚਲਾ ਕੇ ਰੱਖੋ, gurbani ਦੇ ਸ਼ਬਦ ਚੱਲਦੇ ਰਹਿਣ ਦਿਆ ਕਰੋ। ਇੱਕ ਐਸੀ ਕੋਈ ਡਿਵਾਈਸ, ਮੋਬਾਈਲ ਫੋਨ, ਟੀਵੀ ਐਸਾ ਰੱਖੋ ਵੀ ਜਿਹਦੇ 'ਚ ਘਰ gurbani ਚੱਲਦੀ ਰਹੇ। ਸੁਣੋ ਬੇਸ਼ੱਕ ਤੁਸੀਂ ਥੋੜ੍ਹਾ ਸਮਾਂ, ਪਰ ਬੰਦ ਨਾ ਕਰੋ, ਚੱਲਣ ਦਿਓ। gurbani ਕੀਰਤਨ, gurbani ਕਥਾ, gurbani ਪਾਠ ਘਰ ਵਿੱਚ ਚੱਲਣ ਹੀ ਦਿਓ। ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ। ਇੱਕ ਸਮਾਂ ਐਸਾ ਆ ਜਾਂਦਾ ਦਰਬਾਰ ਸਾਹਿਬ ਕੀਰਤਨ ਬੰਦ ਹੋ ਜਾਂਦਾ, ਰਾਤ ਨੂੰ ਕੀਰਤਨ ਬੰਦ ਹੋ ਜਾਂਦਾ, ਸੰਗਤ ਫਿਰ ਤੁਸੀਂ ਉਸ ਟਾਈਮ ਚਲੇ ਜਾਓ ਜਿਸ ਟਾਈਮ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ, ਜਿਸ ਵੇਲੇ ਕੀਰਤਨ ਵੀ ਬੰਦ ਹੈ, ਸਾਰਾ ਕੁਛ ਹੈ, ਤੁਸੀਂ ਉੱਥੇ ਜਾ ਕੇ ਬੈਠੋ, ਉਸ ਵੇਲੇ ਵੀ ਤੁਹਾਡਾ ਮਨ ਇੰਨਾ ਜੁੜੇਗਾ, ਇੰਨੇ ਤੁਹਾਡੇ ਰੋਮ ਰੋਮ ਖੜੇ ਹੋ ਜਾਣਗੇ ਵੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਇੰਨਾ ਆਨੰਦ ਆ ਰਿਹਾ, ਕੀਰਤਨ ਵੀ ਬੰਦ ਹੈ ਤੇ ਪ੍ਰਕਾਸ਼ ਵੀ ਨਹੀਂ ਹੈ, ਫਿਰ ਵੀ ਤੁਹਾਡੀ ਰੂਹ ਜੁੜੇਗੀ। ਕਿਉਂ? ਕਿਉਂਕਿ ਸਾਰਾ ਦਿਨ ਤੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਬਾਣੀ ਤਾਂ ਚੱਲੀ ਹੈ, ਬਾਣੀ ਦਾ ਹੀ ਤੇ ਪਾਠ ਚੱਲਿਆ। ਸੋਚੋ ਜੇ ਤੁਹਾਡੇ ਘਰ ਦੇ ਵਿੱਚ gurbani ਦਾ ਪਾਠ, gurbani ਦਾ ਕੀਰਤਨ, ਕਥਾ ਲਗਾਤਾਰ ਚੱਲਦੀ ਰਹੇਗੀ, ਦਿਨ ਰਾਤ ਚੱਲਣ ਦਿਓ, ਕੀ ਲੱਗਦਾ ਹੈ? ਬੈਟਰੀ ਡਾਊਨ ਹੋ ਜਾਏਗੀ, ਚਾਰਜ ਕਰ ਦਿਓ, ਇੰਟਰਨੈਟ ਤੇ ਅੱਜ ਕੱਲ੍ਹ ਸਭ ਕੋਲ ਹੈ ਹੀ ਹੈ। ਤੇ ਉਹ ਚੀਜ਼ ਸਾਧ ਸੰਗਤ ਜੀ gurbani ਸਾਡੇ ਤੇ ਪ੍ਰਭਾਵ ਪਾਏਗੀ, ਸਾਡੇ ਘਰ ਤੇ ਤੇ ਸਾਡੇ ਬੱਚਿਆਂ ਤੇ ਆਪਣੇ ਆਪ ਸਤਿਗੁਰੂ ਪ੍ਰਭਾਵ ਪਾਉਣਗੇ, ਸਿੱਧੇ ਪਾਸੇ ਲਾਣਗੇ। ਸੋ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਦੋ ਸ਼ਲੋਕ ਅੱਜ ਸਮਝੇ ਨੇ, ਇੱਕ ਵਿੱਚ ਮਹਾਰਾਜ ਨੇ ਕਣਕ ਦੀ ਉਦਾਹਰਨ ਦਿੱਤੀ ਹੈ, ਦੂਸਰੇ ਵਿੱਚ ਗੰਨੇ ਦੀ ਉਦਾਹਰਨ ਦੇ ਕੇ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ। ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।